ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਸਾਡੇ ਬਲੌਗ ਦੇ ਵਿੱਚ। ਹਾਂਜੀ, ਸਵੇਰ ਦੇ ਹੋ ਗਏ ਆ 11:30। ਅਸੀਂ ਹੁਣ ਵਿਹਲੇ ਹੋਏ ਆ ਰੋਟੀ ਪਾਣੀ ਦਾ ਕਰਕੇ। ਹਾਂਜੀ ਮੰਮੀ, ਲੰਮੇ ਪਏ?
ਹਾਂ।
ਅੱਜ ਠੀਕ ਨਹੀਂ?
ਉਹ ਠੀਕ ਨਹੀਂ।
ਹਾਂ, ਦਵਾਈ ਖਾ ਲਈ ਤੁਸੀਂ ਆਪਣੀ?
ਹਾਂ, ਦਵਾਈ ਖਾ ਲਈ।
ਠੀਕ ਠੀਕ ਆ, ਮੈਂ ਵੀ ਸਬਜ਼ੀ ਬਣਾ ਲਵਾਂ, ਫਿਰ ਆਪਣਾ ਕੰਮ ਤੇ ਬਹਿੰਦੇ ਆ। ਦੇਖਾਂ ਪਲਕ ਨੂੰ। ਹਾਂਜੀ ਭੈਣ ਜੀ, ਤੁਸੀਂ ਕੀ ਕਰਦੇ ਆ? ਐ ਅੱਜ ਛੁੱਟੀ, ਤੁਹਾਨੂੰ ਤਾਂ ਭਾਈ ਮੌਜ ਆ। ਅਸੀਂ ਤਾਂ ਹੁਣ ਰਸੋਈ 'ਚ ਵੜ ਕੇ ਕੰਮ ਕਰਨਾ ਆ। ਇੱਧਰ ਦੇਖੋ ਜੀ, ਏਸੀ ਚੱਲਦਾ ਪਿਆ ਆ ਤੇ ਇੱਧਰ ਮੈਡਮ ਜੀ ਆਰਾਮ ਦੇ ਨਾਲ ਬੈਠੀ ਹੈ ਏਸੀ ਵਾਲੇ ਕਮਰੇ 'ਚ। ਨਹਾ ਲਿਆ, ਨਹਾ ਕੇ ਨਾਸ਼ਤਾ ਕਰ ਲਿਆ।
ਕੱਲ ਮੇਰਾ ਪੇਪਰ ਆ।
ਪੇਪਰ ਆ ਨਾ, ਤੇ ਆਪਣਾ ਪੜੋ, 3 ਵਜੇ ਟਿਊਸ਼ਨ ਜਾਣਾ।
ਟਿਊਸ਼ਨ ਤੇ।
ਚਲੋ ਮੈਂ ਦਿਖਾਵਾਂ।
ਕੱਲ੍ਹ ਤੋਂ ਬਾਅਦ ਛੁੱਟੀਆਂ।
ਤੇ ਛੁੱਟੀਆਂ ਹੋ ਗਈਆਂ ਨਾ, ਗਰਮੀ ਬਹੁਤ ਆ ਨਾ। ਗਵਰਨਮੈਂਟ ਵੱਲੋਂ ਆਰਡਰ ਆਇਆ ਆ ਕਿ ਛੁੱਟੀਆਂ ਕਰ ਦਿਓ ਬੱਚਿਆਂ ਨੂੰ, ਹਨਾ। ਚਲੋ ਦਿਖਾਲਦੇ ਹਾਂ, ਸਬਜ਼ੀ ਦੇਖਦੇ ਹਾਂ, ਬਣਾਉਂਦੇ ਆ ਸਬਜ਼ੀ ਸੁਬਜੀ। ਹਲੇ ਸਫਾਈ ਵਾਲੀ ਆਂਟੀ ਆਈ ਨਹੀਂ ਹੈਗੀ, ਮਰਜ਼ੀ ਨਾਲ ਆਉਂਦੀ ਹੁੰਦੀ ਆ। ਹਾਂਜੀ, ਇੱਧਰ ਕਰ ਲਿਆ ਆ, ਪਿਆਜ਼ ਕਰ ਲਿਆ ਗ੍ਰੈਂਡ, ਰਾਜਮਾ ਉਬਾਲ ਲਏ ਆ ਤੇ ਇੱਧਰ ਟਮਾਟਰ, ਅਦਰਕ ਤੇ ਮਿਰਚਾਂ ਕੱਢ ਕੇ ਰੱਖੀਆਂ ਤੇ ਹੁਣ ਲਾਵਾਂਗੇ ਤੜਕਾ। ਫਿਰ ਤੁਹਾਨੂੰ ਦਿਖਾਲਦੇ ਆ ਤੜਕਾ ਲਾ ਕੇ ਸਬਜ਼ੀ ਕਿੱਦਾਂ ਦੀ ਬਣਦੀ ਆ।
ਹੋਰ ਅੰਮਾ, ਬਣ ਗਏ ਫਿਰ ਰਾਜਮਾ ਚਾਵਲ? ਬਣ ਗਏ ਰਾਜਮਾ ਚਾਵਲ?
ਚਾਵਲ ਬਣਦੇ ਪਏ, ਸਬਜ਼ੀ ਬਣ ਗਈ।
ਯਾਰ, ਬੜੀ ਭੁੱਖ ਹੀ ਲੱਗੀ ਹੋਈ ਹੈ ਬਹੁਤ।
ਤੂੰ ਸਵੇਰੇ ਸ਼ਾਮ ਨਾਸ਼ਤਾ ਨਹੀਂ ਨਾ ਚੱਜ ਨਾਲ ਕੀਤਾ ਹੈਗਾ, ਤੂੰ ਦੋ ਤਾਂ ਪੀਸ ਬ੍ਰੈਡ ਦੇ ਖਾਧੇ ਆ।
ਉਹੀ ਤਾਂ, ਬ੍ਰੈਡ ਮੈਂ ਯਾਰ ਖਾਣੀ ਤਾਂ ਸੀਗੀ ਗੋਭੀ ਵਾਲੀ ਰੋਟੀ ਅੱਜ।
ਮੈਂ ਗੋਭੀ ਲਿਆਉਂਗੀ ਜਾ ਕੇ।
ਪਰ ਗੋਭੀ ਸੀਗੀ ਨਹੀਂ।
ਗੋਭੀ ਮੈਂ ਗਈ ਸੀ ਨਾ ਜਦੋਂ ਸਬਜ਼ੀ ਲੈਣ, ਗੋਭੀ ਸੋਹਣੀ ਨਹੀਂ ਸੀ ਉਹਦੇ ਕੋਲ, ਇਸ ਕਰਕੇ ਮੈਂ ਗੋਭੀ ਲੈ ਕੇ ਨਹੀਂ ਆਈ। ਹੁਣ ਮੈਂ ਗੋਭੀ ਲਿਆਉਂਗੀ ਅੱਜ ਜਾਊਂਗੀ।
ਚਲੋ ਹੁਣ ਚੱਲਦੇ ਆਂ ਫਿਰ ਆਪਾਂ ਡਰਾਇੰਗ ਰੂਮ 'ਚ ਵੀ, ਹੈ ਨਾ?
ਹੋਰ ਕੀ।
ਸਫਾਈਆਂ ਹੋ ਗਈਆਂ ਆ ਬਾਹਰ ਤੇ ਹੁਣ ਆਪਾਂ ਚੱਲਦੇ ਆਂ। ਯਾਰ ਮੰਮੀ, ਬਣੀ ਆ ਸਬਜ਼ੀ ਕਿ ਨਹੀਂ? ਚਲੋ ਦਿਖਾਓ ਯਾਰ ਜਲਦੀ, ਬਣੀ ਹੈ ਨਹੀਂ ਬਣੀ? ਬਣ ਗਏ ਆਪਣੇ ਚਾਵਲ।
ਚਾਵਲ, ਚੌਲ, ਚੌਲ।
ਚੌਲ, ਚੌਲ। ਆ ਉਹ ਦਿਖਾਓ।
ਚੌਲ, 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 ਦੇਖੋ, ਦੇਖੋ।
ਸਬਜ਼ੀ, ਸਬਜ਼ੀ ਬਣ ਰਹੀ ਹੈ ਆਪਣੀ।
ਪਾ ਦਾਂ ਰੋਟੀ ਹੁਣ?
ਪਾਓ ਪਲੀਜ਼।
ਖਾਣੀ ਆ।
ਪਲੀਜ਼, ਪਲੀਜ਼, ਜਲਦੀ ਦਿਖਾਓ।
ਉਹ ਮੂੰਹ 'ਚ ਵੜਨਾ ਹੁੰਦਾ ਕੈਮਰਾ ਮੇਰੇ 'ਚ, ਪਾਗਲੇ।
ਬਸ ਬਸ, ਇੰਨੀ ਬਹੁਤ।
ਯੈਸ।
ਸਬਜ਼ੀ ਬਣ ਲੱਗੀ ਹੁਣ।
Yes, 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 yes.
ਦਿਖਾਓ।
ਆ ਜਾਓ, ਇੱਧਰ ਆਓ।
ਦਿਖਾਓ, ਦਿਖਾਓ।
ਪਰੇ ਹੋ ਫਿਰ ਇੱਧਰ।
ਮੈਸੇਜ ਆਇਆ ਫੋਨ ਤੇ। ਕਿੱਥੇ ਵਾਲਾ ਫੋਨ? ਤੁਹਾਡਾ ਫੋਨ ਕਿੱਥੇ ਆ? ਫੋਨ ਕਿੱਥੇ ਤੁਹਾਡਾ?
ਔਰ ਬਹੁਤ ਭੁੱਖ ਲੱਗੀ ਹਾਂ, ਮੈਂ ਘੁੰਮੀ ਜਾਂਦੀ, ਭੁੱਖ ਲੱਗੀ ਮੈਨੂੰ ਬਹੁਤ।
गलती किसकी? नाश्ता नहीं किया, तुम्हारी गलती है।
ਕੁਛ ਨਹੀਂ ਹੁੰਦਾ ਯਾਰ।
इसमें हमारी कोई गलती नहीं है बेटा। ये लो रोटी, ਮੈਂ ਪਾਣੀ ਲੈ ਕੇ ਆਨੀ ਆ।
ਓਏ ਹੋਏ ਹੋਏ, ਬਹੁਤ ਗਰਮ ਆ, ਨਹੀਂ ਫੜਨੀ ਹੁੰਦੀ ਪਈ।
ਚਲ ਤੇ ਛੱਡ।
ਦਾਦੀ ਬੈਠੇ ਨੇ ਇੱਥੇ, ਪਤਾ ਨਹੀਂ ਕੀ ਕਰੀ ਜਾਂਦੇ ਨੇ।
ਦਾਦੀ ਆਈ ਠੀਕ ਨਹੀਂ ਨਾ ਹੈਗੇ। ਆ ਲੋ ਜੀ ਰੋਟੀ।
ਆ ਗਈ ਆਪਣੀ ਰੋਟੀ, ਹੁਣ ਮੈਂ ਖਾ ਲਾਂ।
ਮੈਂ ਹੁਣ ਲੱਗੀ ਕੰਮ ਕਰਨ ਆਪਣਾ।
ਕਰ ਲਓ ਕਰ ਲਓ। ਆਪਾਂ ਏਸੀ ਲਾ ਲਿਆ, ਦਿਸਦਾ ਪਿਆ? ਮੇਰਾ ਕੈਮਰਾ ਹੀ ਉਲਟਾ ਪੁਲਟਾ ਹੋ ਗਿਆ ਸਾਰਾ। ਮੈਂ ਖਾ ਲਈ ਆ ਰੋਟੀ ਤੇ ਮੰਮਾ ਹੁਣ ਹਲੇ ਨਹੀਂ ਖਾਧੀ ਕਿਉਂਕਿ ਮੈਂ ਜਾਣਾ ਹੈ ਟਿਊਸ਼ਨ, ਇਸ ਕਰਕੇ ਮੈਂ ਜਲਦੀ ਰੋਟੀ ਖਾ ਲਈ। ਮੰਮਾ ਸੀਂਦੇ ਪਏ ਨੇ ਸੂਟ, ਹਨਾ ਮੰਮਾ? ਤੇ ਦਾਦੀ ਅੰਦਰ ਗਏ ਨੇ, ਦਾਦੀ ਨੇ ਬਾਹਰ ਬਹਿਣਾ, ਦਾਦੀ ਨੇ ਪਾਠ ਕਰਨਾ। ਇੱਧਰ ਬਹਿਣਾ ਕਿ ਅੰਦਰ ਬਹਿਣਾ?
ਨਹੀਂ, ਇੱਥੇ ਕਰੂੰਗੀ, ਅੰਦਰ ਗਰਮੀ ਬਹੁਤ ਹੈ।
ਇੱਧਰ
ਉਹਦੇ ਬਹਿ ਨਹੀਂ ਹੋਣਾ, ਅੱਗੇ ਮੈਂ ਅੰਦਰ ਬਹਿ ਕਰਦੀ ਸੀ।
ਡਰਾਇੰਗ ਰੂਮ 'ਚ ਕਰਨੀ ਹੋਣਾ।
ਇੱਥੇ ਵੈਸੇ ਕਰੂੰਗੀ, ਇੱਥੇ ਵੀ ਗਰਮੀ ਆ ਉੱਦਾਂ ਵੀ।
ਹਾਂ, ਪੱਖਾ ਹੈ ਨਾ।
ਥੋੜਾ ਰਹਿੰਦਾ ਬਾਹਰ, ਮੈਂ ਕਿਹਾ ਪੂਰਾ ਕਰ ਹੀ ਲਵਾਂ।
ਏਸੀ ਦੀ ਸਰਵਿਸ ਕਰਾਉਣ ਵਾਲੀ ਹਲੇ ਉਧਰ ਵਾਲਿਆਂ ਦੀ, ਹਨਾ? ਹਨਾ ਮੰਮੀ? ਉਧਰ ਵਾਲੇ ਏਸੀ ਦੀ ਸਰਵਿਸ ਕਰਾਉਣ ਵਾਲੀ ਹਲੇ।
ਇਹਦੀ ਵੀ ਕਰਾਣੀ ਆ, ਪਰ ਹੁਣ ਬੰਦਾ ਨਹੀਂ ਮਿਲਿਆ ਹੈਗਾ ਜਿਹਨੇ ਕਰਨੀ ਆ।
ਨਹੀਂ, ਪਰ ਇਹ ਵਾਲਾ ਏਸੀ ਚੱਲਦਾ ਬਹੁਤ ਵਧੀਆ।
ਹਾਂ, ਇਹ ਸਪੇਅਰ ਆ ਨਾ, ਰੋਜ਼ ਹੈਗਾ ਹੈ ਵਿੰਡੋ।
ਵਿੰਡੋ ਏਸੀ ਵੀ ਨਾ, ਤਾਂ ਕਰਕੇ।
ਕਰਵਾਵਾਂਗੇ ਉਹਦੀ ਸਰਵਿਸ। ਫੋਨ ਕੀਤਾ ਆ, ਉਹ ਕਹਿੰਦਾ ਮੈਂ ਆਉਂਗਾ।
ਹੁਣ ਟਾਈਮ ਕਿੰਨਾ ਹੋਇਆ? ਕਿੰਨਾ ਟਾਈਮ ਹੋਇਆ ਦੇਖੀਏ। 1:19 ਹੋਏ ਨੇ ਹਲੇ ਮੰਮੀ, ਤੇ ਹਲੇ ਹੈਗਾ ਟਾਈਮ, ਮੈਂ 3 ਵਜੇ ਜਾਣਾ ਹੈ ਟਿਊਸ਼ਨ ਤੇ।
ਹੂੰ
ਹੁਣ ਥੋੜ੍ਹੀ ਦੇਰ ਬਹਿ ਜਾਂਦੇ ਆ, ਹਨਾ ਵੀ? ਫਿਰ ਟਿਊਸ਼ਨ ਤੇ ਜਾਵਾਂਗੇ। ਸਾਰਿਆਂ ਨੂੰ ਛੁੱਟੀਆਂ ਹੋ ਗਈਆਂ ਉੱਦਾਂ ਤਾਂ, ਬਾਕੀ ਸਕੂਲਾਂ ਦੇ ਪੇਪਰ ਵੀ ਪੋਸਟਪੋਨ ਹੋ ਗਏ ਆ, ਹਨਾ? ਬਟ ਸਾਡਾ ਇੱਕ ਪੇਪਰ ਰਹਿ ਗਿਆ, ਇਸ ਕਰਕੇ ਉਹਨਾਂ ਨੇ ਕੱਲ੍ਹ ਲੈ ਲੈਣਾ, ਹਨਾ ਮੰਮੀ?
ਹੂੰ
ਤੇ ਹੁਣ ਆਪਾਂ ਮਿਲਦੇ ਹਾਂ ਬਾਅਦ ਚ। ਮੈਥ ਦੇ ਪੇਪਰ ਮੈਂ ਪੜ੍ਹਦੀ ਪਈ ਹਾਂ ਤੇ ਕੌਣ ਆਇਆ?
ਭੂਈ, ਨਿਆਣਿਆਂ
ਮੈਂ।
ਭੂਈ ਆ ਗਈ, ਨਿਆਣਿਆਂ ਦੀ ਭੂਈ ਆ।
ਦੀ ਭੂਈ। ਹੈਲੋ ਹੈਲੋ, ਮੈਂ ਕਿਹਾ ਕਦੋਂ ਆਉਣਾ ਤੁਸੀਂ?
ਨਿਆਣਾ ਇਹ ਕਿੱਥੇ ਬੈਠਾ? ਓਏ ਨਿਆਣੇ,
ਹਾਂ ਨਿਆਣੇ।
ਇੱਕ ਨਿਆਣਾ ਪੜ੍ਹਦਾ ਪਿਆ ਹੈ, ਇਹ ਨਿਆਣੇ ਦਾਦੀ ਬੈਠੀ ਹੈ ਤੇ ਦਾਦੀ
ਨਾਲ ਆ ਜਾਓ, ਰੋਟੀ ਖਾਈਏ, ਭੁੱਖ ਲੱਗੀ ਆ।
ਹਾਂਜੀ।
ਦਾਦੀ ਸੁਣਦੀ ਨਹੀਂ ਯਾਰ ਸਾਡੀ, ਕੌਣ ਸੁਣਦਾ ਇੱਥੇ ਆ? ਮੰਮੀ, ਮੰਮੀ ਆਪਣੇ ਘਰ, ਮੰਮੀ ਦੇ ਘਰ ਦਾ ਫੋਨ ਨਹੀਂ ਚੱਕਦਾ ਪਿਆ ਸੀ ਅੱਜ।
ਦਿਖਾਈ ਆ ਜਾ। ਨਾਲੇ ਇਹਨੇ ਪੱਲੂ ਨੂੰ ਹਰਮਨ ਛੱਡਿਆ ਹੋਇਆ, ਇਹਨੂੰ ਫੀਸ ਦੇਣੀ ਆ, ਟਿਊਸ਼ਨ ਫੀਸ।
ਅੱਜ ਮੈਂ ਟਿਊਸ਼ਨ ਤੇ ਕੋਈ ਲਾਸਟ ਡੇ ਜਾਣਾ ਅੱਜ ਮੈਂ ਟਿਊਸ਼ਨ ਤੇ।
ਇੱਕ ਮਿੰਟ ਪੱਲੂ, ਕੀ ਕਹਿੰਦੇ? ਅੱਛਾ ਅੱਛਾ।
ਗਜਬ ਬੇਇੱਜ਼ਤੀ ਆ। ਪੜ੍ਹਦੀ ਪਈ ਆ ਹੁਣ, ਮੈਂ ਪੜ੍ਹਦੀ ਪਈ ਆ, ਮੇਰਾ ਕੱਲ੍ਹ ਮੈਥ ਦਾ ਪੇਪਰ।
ਸਵੇਰੇ ਕਰਾਏ ਨਹੀਂ।
ਤੇ ਕੌਣ ਆਇਆ?
ਓਏ।
ਇੱਕ ਬੱਚਾ ਇੱਥੇ ਬੈਠਾ। ਹਾਂ ਬੱਚਾ, ਕਿੱਦਾਂ ਬੱਚਾ?
ਹਾਂ ਬੱਚਾ। ਵਧੀਆ ਬੱਚਾ, ਤੂੰ ਸੁਣਾ ਬੱਚਾ।
ਥੱਪੜ ਮਾਰਨਾ ਬੱਚੇ ਦੇ, ਨਿਆਣੇ ਦੇ।
ਦੇਖੋ ਜੀ, ਸਕੂਲ ਵਾਲੇ ਨੇ ਕਿਹਾ ਆ, ਕਹਿੰਦਾ tomorrow you will come in civil dress in comfortable cloth due weather condition.
civil ਘਰ ਦੇ ਕੱਪੜੇ।
ਉਹ ਕਹਿੰਦੇ ਕਿ ਜਿੱਦਾਂ ਤੁਹਾਨੂੰ ਜਿਹ 'ਚ ਤੁਸੀਂ ਕੰਫਰਟੇਬਲ ਰਹਿੰਦੇ, ਉਹੀ ਯੂਨੀਫਾਰਮ ਉਹ ਪਾ ਕੇ, ਯੂਨੀਫਾਰਮ ਨਹੀਂ ਪਾਉਣੀ ਹੈਗੀ।
ਵੇ Very happy. Oh my God.
ਸਹੀ ਰਹੋਗੇ ਨਾ, ਉਹ ਪਾ ਕੇ ਆਈਓ।
ਸਟਾਈਲਿਸ਼ ਜਿਹੇ ਕੱਪੜੇ ਪਾ ਕੇ ਜਾਵਾਂਗੇ, ਇੱਕਦਮ ਬਣ ਕੇ ਜਾਵਾਂਗੇ ਕੂਲ ਜੇ। ਕਿਉਂ ਕੂਲ ਬਣ ਕੇ ਜਾਵਾਂਗੇ? ਦਿਖਾਣਾ ਨਹੀਂ ਸਕੂਲ ਵਾਲਿਆਂ ਨੂੰ ਆਪਾਂ ਕਿੰਨੇ ਕੂਲ ਆ।
ਜਾਂਦੇ ਜਾਂਦੇ ਪਸੀਨਾ ਚੋਂਦਾ ਨਾ, ਕੂਲ ਬਣਿਆ ਤੁਸੀਂ ਤਾਂ।
ਦਿਖਾਣਾ ਨਹੀਂ ਹੈਗਾ ਸਕੂਲ ਵਾਲਿਆਂ ਨੂੰ ਆਪਾਂ ਕਿੰਨੇ ਆ।
ਕਹਿੰਦੀ ਕੂਲ ਬਣ ਕੇ ਜਾਣਾ, ਇਹਨੂੰ ਕਿ ਏਸੀ ਸਿਰ ਤੇ ਰੱਖ ਕੇ ਚੱਲ।
ਨਹੀਂ, ਆਈਲਾਈਨਰ ਲਾ ਕੇ ਆਈਆਂ ਸਾਰੀਆਂ। ਪੇਪਰ ਔਖਾ ਹੋਇਆ, ਆਈਲਾਈਨਰ ਹੀ ਪਿਘਲ ਕੇ ਸਾਰਾ ਰੁਕ ਰੁਕ। ਆ ਇੱਧਰ ਬੈਠੀ ਆਪਣੀ ਦਾਦੀ। ਯਾਰ ਮੰਮੀ, ਕੱਲ ਮਜ਼ਾ ਆਊਗਾ। ਹੈ ਮੰਮੀ, ਕੱਲ ਮਜ਼ਾ ਆਊਗਾ। ਹੁਣ ਸੋਹਣੇ ਜਿਹੇ ਕੱਪੜੇ ਪਾ ਕੇ ਜਾਵਾਂਗੇ।
ਛੁੱਟੀਆਂ।
ਕੱਪੜੇ ਉਹ ਕਹਿੰਦੇ ਆ ਗਰਮੀ ਦੇ। ਆਹੋ ਭੈਣੇ ਜੀ।
ਮੈਂ ਨਿਆਣੇ ਗਾਊਨ ਨਾ ਪਾ ਕੇ ਆ ਜਾਣ।
40 ਦਿਨ ਜਾਨ ਖਾਣੀ ਤੁਹਾਡੀ ਇਹਨਾਂ ਨੇ ਹੁਣ।
ਹੁਣ ਮੈਂ ਪੜ੍ਹ ਲਵਾਂ। ਵੈਸੇ ਮੈਂ ਚੱਲੀ ਟਿਊਸ਼ਨ ਤੇ 3:30 ਵਜੇ। ਹੁਣ ਟਾਈਮ ਕਿੰਨਾ ਹੋਇਆ? ਟਾਈਮ ਕਿੰਨਾ ਹੋਇਆ? ਟਾਈਮ
ਤੇਰਾ ਪਿਓ ਕਹਿੰਦਾ ਮੈਂ 10 ਮਿੰਟ ਪਹਿਲਾਂ ਆਉਣਾ।
ਤੇ ਹੁਣ ਪਾਪਾ ਆਉਗੇ ਤੇ ਫਿਰ ਮੈਂ ਜਾਊਂਗੀ ਟਿਊਸ਼ਨ ਤੇ। ਕੋਈ ਦੱਸੋ, ਚਾਹ ਪੀਣੀ ਕਿ ਨਹੀਂ ਪੀਣੀ?
ਪੀਣੀ ਆ।
ਕਿੱਦਾਂ ਬੈਠਾ ਆ? ਦੁਬਾਰਾ ਬੈਠੀ?
ਮੈਂ ਤਾਂ ਫੜ ਲੈਣਾ ਥੱਲੇ ਓਦਾਂ।
ਦੁਬਾਰਾ ਬੈਠੀ ਲੈ।
ਆ ਬੈਠੀ ਬੈਠੀ, ਪਹਿਲਾਂ ਵਾਂਗੂ ਬੈਠੀ।
ਆ ਵੇਖ ਕਿੱਦਾਂ ਬੈਠਾ ਹੈ।
ਪੂਰਾ ਗੋਰਾ ਹੀ ਹਲੇ।
ਓਏ ਆਹੋ।
ਆਹੋ, ਨਾਲੇ ਕੱਲ ਲਾਈਟ ਪੈਂਦੀ ਆ।
ਲਾਈਟ ਪੈਂਦੀ, ਲਾਈਟ, ਲਾਈਟ, ਲਾਈਟ ਪੈਂਦੀ, ਲਾਈਟ।
ਇੱਥੇ ਪੈਂਦੀ।
ਯਾਰ, ਮੇਰਾ ਮਨ ਨਹੀਂ ਕਰਦਾ ਇੰਨਾ ਠੰਡਾ ਜਿਹਾ ਪਲੇਸ ਛੱਡ ਕੇ ਜਾਣ ਨੂੰ। ਮੈਂ ਤੁਹਾਨੂੰ ਕੀ ਕਹਿੰਦੀ ਆ?
ਆ ਦੇਖੋ।
ਪੁਈ।
ਬਹੁਤ ਗੋਰਾ ਆ।
ਪੁਈ। ਮੰਮੀ।
ਪੈਸੇ ਉਹਦੇ ਵਿੱਚ ਪਾ ਲਏ ਆਪਣੇ ਪਾਸ?
ਪਾ ਲਈ, ਤੁਸੀਂ ਮੇਰੀ ਗੱਲ ਸੁਣੋਗੇ?
ਪੈ ਜਾਣਾ ਸੀ ਭੰਗੜਾ ਤੇਰਾ।
ਯਾਰ ਮੰਮਾ, ਮੈਂ ਨਾ ਮਨ ਨਹੀਂ ਕਰਦਾ ਮੇਰਾ ਇੰਨਾ ਵਧੀਆ ਪਲੇਸ ਛੱਡ ਕੇ ਜਾਣ ਨੂੰ।
ਉੱਥੇ ਬਾਹਰ ਬੈ ਖੜ ਜਰਾ, ਦੋ ਚਪੇੜਾਂ ਮਾਰ ਕੇ ਭਜਾਉਂ ਤੈਨੂੰ ਮੈਂ।
ਮਾਰਦੇ ਮੁਰਦੇ ਹੈ ਨਹੀਂ ਐਵੇਂ ਬਸ। ਮੰਮੀ, ਇਹ ਗੱਲ ਗਲਤ ਹੁੰਦੀ ਆ। ਪੁਈ, ਤੁਸੀਂ ਕਿੱਦਾਂ?
ਖਾਣਾ।
ਮੈਂ ਠੀਕ ਆ, ਖਾ ਲਾ, ਖਾ ਲਾ, ਖਾ ਲਾ।
ਪੁਈ, ਕੀ ਖਾਂਦੇ ਵਾ?
ਥੋੜਾ ਥੋੜਾ ਥੋੜਾ।
ਪੁਈ ਦੀ ਚਾਹ ਚ ਵੜ ਗਈ।
ਲੈ ਵੜ ਵੜ।
ਹੁਣ ਜਦੋਂ ਕੋਈ ਖਾਊਗੀ ਨਾ, ਏਦਾਂ ਕਰਨੀ ਮੈਂ ਏਦਾਂ।
ਖਾ ਲਿਆ ਮੈਂ।
ਮੈਂ ਤਾਂ ਖਾ ਹੀ ਲੈਣਾ।
ਕੋਈ ਖਾਊਗੀ।
ਕੀ ਬਣਾ ਲਈ? ਭੁੱਖ ਲੱਗੀ ਭਰਾਵਾ।
ਇਹ ਉਹਦੀ ਫਾਲਤੂ ਦਾ ਵਲੌਗ ਬਣਾਈ ਜਾਂਦੇ ਆ।
ਕਿਉਂ?
ਭੁੱਖ ਹੀ ਲੱਗਣੀ ਹੈ ਚਾਹ।
ਜਾਨ ਬਹੁਤ ਆ।
ਚਾਹ ਪੀ ਕੇ ਚੱਲੇ ਜਾਂਦੇ।
ਮਾਰੋ ਦੋ ਚਪੇੜਾਂ ਇਹਨੂੰ, ਮਜ਼ਾ ਆਵੇ, ਮੈਂ ਤਾਂ ਕਹਿੰਦੀ ਆ।
ਕਿੱਥੇ ਮਾਰਾ ਹੱਥ ਭੱਜ ਜਾਂਦਾ ਆ।
ਤਿੱਖਾ ਹੀ ਬੜਾ ਆ ਇਹ। ਆ ਗਏ ਪਾ, ਮੈਂ ਚੱਲੀ ਟਿਊਸ਼ਨ ਤੇ, ਠੀਕ ਆ? ਰੱਖ ਲਓ ਫੋਨ ਤੁਸੀਂ ਫਿਰ।
ਲਿਆਓ ਫੋਨ ਦਿਓ।
ਹਾਂ, ਮੈਂ ਅੱਜ ਹੀ ਜਾਣਾ ਫਿਰ।
ਚਲੋ।
ਪਤਾ ਕੀ ਆ, ਮੰਮੀ ਦੇ ਨਾ ਦਰਦ ਨਹੀਂ ਆ।
ਇੱਕ ਮਿੰਟ ਮੰਮੀ, ਦਰਦ ਹਟੀ ਨਹੀਂ ਮਾਂ?
ਬਾਏ।
ਫੇਰ ਕਿੱਦਾਂ?
ਕੀ ਇੱਕ ਇੰਜੈਕਸ਼ਨ ਲਵਾ ਕੇ ਲਿਆਓ ਮਾਤਾ ਦੇ।
ਚਲੋ ਆਓ ਫਿਰ ਚੱਲੀਏ।
ਪਹਿਲਾਂ ਰੋਟੀ ਰਾਟੀ ਖਾ ਲਓ।
ਇੰਜੈਕਸ਼ਨ ਲਵਾਓ ਤੇ ਉਹਦੇ ਨਾਲ ਦਰਦ ਹਟੂਗੀ। ਹੋਈ ਜਾਂਦੀ ਆ ਦਰਦ ਮੱਠੀ ਮੱਠੀ।
ਹਾਂ।
ਤੇ ਟਿਕਣੀ ਆ ਨਾ ਪੱਥਰੀ, ਫੇਰ ਦਰਦ ਹਟਣੀ ਆ। ਇਹ ਹਿੱਲ ਗਈ ਆ ਨਾ ਜਦੋਂ।
ਆਹੋ।
ਉਹ ਵੀ ਕਹਿੰਦੇ ਸਵੇਰੇ ਕਹਿੰਦੇ।
ਹਿੱਲ ਗਈ ਆ।
ਹਿੱਲ ਗਈ ਪੱਥਰੀ ਫੇਰ ਇਹ।
ਕਿਤੇ ਹਿੱਲ ਗਈ ਨਾ, ਫੇਰ ਇਹ ਤੰਗ ਕਰਦੀ।
ਕਿੱਦਾਂ ਫੁੱਲਿਆ ਪਿਆ ਜਿਹੜਾ ਦੇਖ।
ਆਹੋ।
ਹੈਗੀ ਪੱਥਰੀ ਦੀ ਹੈ ਨਾ?
ਹਾਂ, ਪੱਥਰੀ ਦੀ ਹੈ, ਹੋਰ ਕਾਹਦੀ ਇੱਥੇ ਹੁੰਦੀ ਹੈ।
ਆਹ ਪੱਥਰੀ ਦੀ ਅੱਗੇ ਵੀ ਹੁੰਦੀ ਹੁੰਦੀ ਸੀਗੀ, ਆ ਕੀ ਬਹੁਤ ਚਿਰ ਬਾਅਦ ਹੋਈ ਦੁਬਾਰਾ।
ਗੈਸ ਬਣੀ ਆ?
ਗੈਸ ਵੀ ਨਹੀਂ ਬਣੀ। ਉੱਥੇ ਕੋਈ
ਉਹ ਫਿਰ ਲੈ ਕੇ ਆਈਏ ਦਵਾਈ ਦੇਸੀ, ਫਿਰ ਦੇਵਾਂ ਲਿਆ ਕੇ ਤੁਹਾਨੂੰ।
ਉਹ ਲਿਆਉਣੀ ਹੈ ਦਵਾਈ।
ਲਿਆ ਕੇ।
ਅੱਗੇ ਤਾਂ ਇਦਾਂ ਹੁੰਦੀ?
ਨਹੀਂ, ਅੱਗੇ ਨਹੀਂ ਏਦਾਂ ਹੁੰਦੀ।
ਚੱਲ ਮੈਂ ਮਸ਼ੂਨੇ ਨੂੰ ਫੋਨ ਕਰਦਾ, ਉਹ ਦਊਗਾ ਲਿਆ ਕੇ ਫਿਰ। ਜੀ ਪਲਕ ਚਲ ਗਈ ਆ ਖਾ ਪੀ ਕੇ ਸਕੂਲ।
ਟਿਊਸ਼ਨ।
ਸਾਡੀ ਆ ਗਈ ਆ ਰੋਟੀ, ਅਸੀਂ ਵੀ ਚਾਵਲ ਤੇ ਰਾਜਮਾ ਸੈਲਡ। ਤੇ ਮੰਮੀ ਤੁਸੀਂ ਨਹੀਂ ਖਾਣੀ?
ਸਿਹਤ ਨਹੀਂ ਠੀਕ
ਆ ਸਿਹਤ ਨਹੀਂ ਠੀਕ ਹੈਗੀ। ਉਹ ਦਵਾਈ ਦੁਬਾਰਾ ਲੈ ਕੇ ਆਏ ਆ, ਉਹ ਕਹਿੰਦੇ ਜੇ ਫਰਕ ਪੈਂਦਾ ਠੀਕ ਹੈ, ਨਹੀਂ ਤਾਂ ਫੋਨ ਕਰਿਓ। ਭਾਬੀ ਕਹਿੰਦੇ ਮੈਂ ਘਰੇ ਆ ਕੇ ਇੰਜੈਕਸ਼ਨ ਲਾ ਜੂੰਗੀ। ਉਹ ਤੂੰ ਰੋਟੀ?
ਉਹਨੇ ਵੀ ਨਹੀਂ ਖਾਣੀ ਹਲੇ।
ਤੈਨੂੰ ਕੀ ਹੋਇਆ?
ਚਲੋ।
ਚਲੋ ਠੀਕ ਹੈ ਜੀ, ਨਹੀਂ ਖਾਣੀ ਅਸੀਂ ਤਾਂ ਖਾਈਏ।
ਖਾ ਲਿਆ, ਖਾ ਲਾ ਥੋੜੀ ਜਿਹੀ ਰੋਟੀ ਤੇ।
ਨਹੀਂ ਖਾਣੀ ਕਹਿੰਦਾ, ਅਸੀਂ ਲੱਗੇ ਖਾਣ। ਚਲੋ ਅਸੀਂ ਮਿਲਦੇ ਆ ਰੋਟੀ ਖਾ ਕੇ ਜੀ। ਅਰਕੀ ਸਲਵਾਰ ਫੇ ਆਪ ਹੀ ਸੀ ਰਹੇ ਹੋ?
ਹੋਰ ਕੀ।
ਮੰਮੀ ਬਾਹਰ ਪੈ ਗਏ ਨਾ, ਹੁਣ ਸੋ ਜਾਣਗੇ ਨਾ ਥੋੜੀ ਦੇਰ।
ਹਾਂ।
ਤੇ ਉਹ ਇੰਜੈਕਸ਼ਨ ਲਾ ਗਏ ਆ ਗਏ ਦੋ, ਇੱਕ ਦਰਦ ਦਾ ਇੱਕ ਨੀਂਦ ਦਾ।
ਹਾਂ, ਹੌਲੀ ਹੌਲੀ ਹੋ ਜਾਣੀ ਹੈ।
ਹੋਰ ਟਾਈਮ ਕਿੰਨਾ ਹੋ ਗਿਆ? ਟਾਈਮ 4 ਵਜੇ ਚੱਲੇ। ਨਹੀਂ ਚੱਲਣਾ ਨਹੀਂ, ਮੈਂ ਵੀ ਥੋੜੀ ਦੇਰ ਰੈਸਟ ਕਰਨ ਲੱਗਾ ਯਾਰ, ਅੱਧਾ ਘੰਟਾ ਮੈਂ ਵੀ ਰੈਸਟ ਕਰ ਲੈਣੀ, ਫਿਰ 5 ਵਜੇ ਫਿਰ ਮੈਂ ਚੱਲ ਜਾਣਾ ਦੁਕਾਨ ਨੂੰ। ਫੋਨ ਲਾ ਦੇਣਾ ਚਾਰਜ, ਬਾਕੀ ਫਿਰ ਪਲਕ ਆ ਗਏ ਨਾ।
ਪੱਲੂ ਨੂੰ ਲੈ ਆਇਓ ਨਾ ਨਾਲੇ 5 ਵਜੇ ਵੀ ਜਾਈਓ।
ਹਾਂ ਪਲਕ, ਹਾਂ ਪਲਕ ਨੂੰ ਲੈ ਕੇ ਫੇਰ ਜਾਊਂਗਾ ਮੈਂ।
ਹਾਂ।
ਫਿਰ ਬਾਕੀ ਆ ਕੇ ਬਲੌਗ ਆਪੀ ਪੱਲੂ ਵੀ ਤਿਆਰ ਕਰੂਗੀ। ਇਹ ਆਡੀਸ਼ਨ ਤੋਂ ਆ ਦੇਖ ਫੇਰ ਆ ਕੇ ਮੂੰਹ ਸਿਰ ਲਕੋ ਲੈਂਦੀ ਹੈ, ਪਤਾ ਨਹੀਂ ਕਿਉਂ ਲੁਕਾਉਂਦੀ ਰਹਿੰਦੀ ਆਪਣਾ ਮੂੰਹ। ਹੁਣ ਕੀ ਹੋਇਆ, ਤੇਰਾ ਮੂੰਹ ਚੰਗਾ ਨਹੀਂ ਹੈਗਾ?
ਬਹੁਤ ਸੋਹਣਾ।
ਬਹੁਤ ਸੋਹਣਾ ਮੂੰਹ, ਫਿਰ ਲੁਕਾਉਂਦੀ ਕਿਉਂ ਆ?
ਸਿੰਘ ਨਿਕਲੇ ਆ।
ਕੀ ਪਤਾ ਕੀ ਸਿੰਗ ਨਿਕਲਿਆ ਕੀ, ਉਹਦੇ ਮੂੰਹ ਦੇ ਉੱਤੇ ਹੱਥ ਰੱਖ ਕੇ ਬਹਿ ਜਾਂਦੀ ਆ।
ਕਾਹਤੋਂ ਮੂੰਹ ਤੇ ਹੱਥ ਰੱਖਿਆ ਆ?
ਹਾਂ।
ਮੈਂ ਉਹ ਗੰਦਾ।
ਤੇ ਫਿਰ ਤੇਰੀ ਵੀਡੀਓ ਬਣਾਉਣੀ ਬੰਦ ਕਰਤੀ ਅੱਜ ਤੋਂ ਬਾਅਦ ਫਿਰ ਅਸੀਂ।
ਨਹੀਂ, ਏਦਾਂ ਸੋਹਣਾ।
ਆ ਪਿਛਲੇ ਕੁਛ ਦਿਨਾਂ ਤੋਂ ਇਦਾਂ ਕਰ ਰਿਹਾ, ਪਤਾ ਨਹੀਂ ਇਹਨੇ ਕਿੱਥੋਂ ਡਰਾਮਾ ਜਿਹਾ ਫੜ ਲਿਆ ਇਹ ਵਾਲਾ।
ਜੁੱਤੀ।
ਐਵੇਂ ਕਰਦੀ ਹੈ ਪੁੱਠੇ ਕੰਮ।
ਪੁੱਠੇ ਜਿਹੇ ਕੰਮ ਕਰਦੀ ਰਹਿੰਦੀ ਆ ਉਹ। ਚਲੋ ਤੇ ਇੱਕ ਲਿਮਕਾ ਲਿਆ ਕੇ ਆਵਾਂ ਤੇ ਇੱਕ ਮੰਮੀ ਵਾਸਤੇ ਇੱਕ ਚਿਪਸ ਦਾ ਪੈਕਟ ਲਿਆ ਕੇ ਦਵਾਂ ਨਾ।
ਹਾਂ, ਮੰਮੀ ਲਈ।
ਪਾਪਾ।
ਮਾ ਫਰਕ ਪਿਆ ਕੋਈ?
ਕੀ ਹੋ ਗਿਆ?
ਚਲੋ ਠੀਕ ਆ। ਦਾਦੀ ਦੇ ਪੁੱਤ ਦਰਦ ਜ਼ਿਆਦਾ ਹੋਣ ਲੱਗ ਪਈ ਸੀਗੀ, ਦਰਦ ਜ਼ਿਆਦਾ ਹੋਣ ਲੱਗ ਪਈ ਸੀਗੀ ਤੇ ਫਿਰ ਜਣਾ ਆਏ ਸੀਗੇ, ਇੰਜੈਕਸ਼ਨ ਲਾ ਕੇ ਗਏ ਆ।
ਅਰੇ ਦੇਖੋ ਮੇਰਾ ਮੂੰਹ। ਅੱਜ ਘਰੇ ਆਏ,
ਹੁਣ ਕਹਿੰਦੇ ਠੀਕ ਆ ਮੈਂ।
ਹਾਂ ਹੁਣ ਕੁਛ ਫਰਕ ਆ ਕਹਿੰਦੇ।
ਘਰੇ ਆਏਗੇ।
ਆਹੋ ਆ ਤੂੰ ਕਿਉਂ ਟੱਪੀ ਜਾਨੀ ਆ?
ਹੋਰ ਕੀ, ਘਰੇ ਇੰਜੈਕਸ਼ਨ ਲਾ ਕੇ ਆ।
ਉੱਦੇ ਆ ਟ੍ਰੈਂਪੋਲਿਨ ਪਾਰਕ ਦੇ ਮਜ਼ੇ ਲੈ ਲਏ।
ਲੈ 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 ਲੈ।
ਕਿਹੜਾ ਚਿਪਸ ਚਾਹੀਦਾ ਹੈ ਹੁਣ?
ਮੈਨੂੰ 10 ਵਾਲਾ ਨਹੀਂ, 10 ਵਾਲਾ ਨਹੀਂ, 20 ਵਾਲਾ, ਮਤਲਬ 20 ਵਾਲਾ ਇੱਕ ਨਾ ਲੈ ਕੇ ਆਇਓ, 10 ਵਾਲਾ ਗ੍ਰੀਨ ਚਿਪਸ ਲਿਆ ਦਿਓ ਲੇਸ, ਤੇ 10 ਵਾਲਾ ਲਿਆ ਦਿਓ ਬਲੂ ਚਿਪਸ ਲੇਸ।
ਮਾੜੇ ਸੈੱਟ ਕਰਦੇ ਇੱਧਰ ਨੂੰ।
ਹਾਂਜੀ, ਕੌਣ ਆਇਆ ਬਾਹਰ?
ਸੈੱਟ ਕਰਦੀ।
ਹੈਲੋ।
ਹੈਲੋ।
ਕਰਦੇ ਨੂੰ।
ਇਗਨੋਰ ਮਾਰਦਾ। ਹੁਣ ਆਪਾਂ ਸਾਫ਼ ਕਰ ਲਈਏ।
ਹੁਣ ਏਦਾਂ ਹੀ ਟੁੱਟੀਆਂ ਨਾ।
ਹਰਮਨ ਆ ਗਿਆ ਹੈ ਤੇ ਹੁਣ ਆਪਾਂ ਖਲਾਰਾ ਚੱਕ ਲਈਏ, ਫਿਰ ਮਿਲਦੇ ਹਾਂ।
ਹਾਂਜੀ ਮੰਮੀ, ਕਿੱਦਾਂ, ਠੀਕ ਆ ਹੁਣ?
ਹਾਂਜੀ। ਹਾਂ, ਅੱਗੇ ਨਾਲੋਂ ਠੀਕ ਹੈ।
ਆਹ ਦੇਖੋ ਜੀ, ਸਵੇਰ ਦਾ ਮੰਮੀ ਨੇ ਕੁਛ ਨਹੀਂ ਖਾਧਾ, ਹੁਣ ਇੱਕ ਪੀਸ ਬ੍ਰੈਡ ਦਾ ਖਾਧਾ ਆ, ਦਰਦ ਨੂੰ ਫਰਕ ਆ ਕਹਿੰਦੇ ਹਨਾ।
ਹਾਂ, ਕਦੇ ਕਦੇ
ਮੈਂ ਪੁੱਛਿਆ ਵਾਰ-ਵਾਰ ਵੀ ਕੀ ਖਾਣਾ, ਕਹਿੰਦੇ ਨਹੀਂ ਮੈਂ ਕੁਛ ਨਹੀਂ ਖਾਣਾ ਹੈਗਾ ਹਲੇ।
ਮਨ ਹੀ ਨਹੀਂ ਕਰਦਾ ਕੋਈ ਚੀਜ਼ ਖਾਣ ਨੂੰ।
ਹਾਂ, ਚਲੋ ਫਰਕ ਵੀ ਇਹ ਆ ਵੀ ਰਾਤ ਸੌਖੀ ਨਿਕਲ ਜਾਊਗੀ ਹਨਾ।
ਹਾਂ, ਰਾਤ ਸੌਖੀ ਨਿਕਲਦੀ, ਨੀਂਦ ਆ ਜਾਣੀ ਰਾਤ ਨੂੰ। ਟੀਕਾ ਲੱਗੇ ਹੋਏ ਆ ਦੋ, ਟੀਕੇ ਲੱਗੇ ਆ ਦੋ।
ਹਾਂ, ਸਵੇਰ ਤੱਕ ਫਰਕ ਪੈ ਜਾਣਾ ਆ, ਪੱਥਰੀ ਹਿੱਲ ਗਈ ਨਾ।
ਹਾਂ, ਟੀਕੇ।
ਟੀਕੇ ਦੋ ਲੱਗੇ, ਇੱਕ ਨੀਂਦ ਦਾ ਇੱਕ ਦਰਦ ਦਾ।
ਹਾਂ, ਹੁਣ ਤਾਂ ਮਾੜੀ ਮੋਟੀ ਨੀਂਦ ਆਈ ਨਹੀਂ ਆਈ ਨਹੀਂ, ਰਾਤੀ ਟਿਕ ਜਾਵਾਂਗੇ ਫਿਰ।
ਹਾਂ, ਫਰਕ ਪੈ ਜਾਣਾ ਰਾਤ।
ਹਾਂ।
ਹਾਂਜੀ, ਕਹਿੰਦੀ ਮੈਂ ਗੋਭੀ ਵਾਲੀ ਪਰੌਂਠੀ, ਅੱਜ ਇਹਨੂੰ ਗੋਭੀ ਵਾਲੀ ਪਰੌਂਠੀ ਮੈਂ ਬਣਾ ਕੇ ਦਿੱਤੀ। ਮੰਮੀ ਠੀਕ ਨਹੀਂ ਸੀ ਅੱਗੇ, ਮੰਮੀ ਬਣਾ ਕੇ ਦਿੰਦੇ ਹੁੰਦੇ ਆ। ਮੈਂ ਕਿਹਾ ਲੈ ਤੈਨੂੰ ਮੈਂ ਬਣਾ ਕੇ ਦਿੰਦੀ ਆ ਗੋਭੀ ਵਾਲੀ ਪਰੌਂਠੀ, ਠੀਕ ਹੈ, ਨਾਲ ਚਾਹ, ਠੀਕ ਆ। ਇਹਨੇ ਤਾਂ ਖਾ ਲਈ ਰਾਤ ਦੀ ਰੋਟੀ, ਤੂੰ ਤਾਂ ਖਾ ਲਈ ਰਾਤ ਦੀ ਰੋਟੀ, ਰਹਿ ਗਏ ਅਸੀਂ, ਹਨਾ ਪਲਕ? ਠੀਕ ਆ। ਦੇਖੋ ਜੀ, ਟਾਈਮ ਹੋ ਗਿਆ ਆ 7:15, ਠੀਕ ਆ। ਮੇਰਾ ਹਲੇ ਵੀ ਖਲਾਰਾ ਪਿਆ ਆ, ਸੀਣਾ ਆ, ਸੀਂਦੀ ਆ, ਆ ਕੇ ਥੋੜਾ ਜਿਹਾ ਕੰਮ ਕਰਦੀ ਆ। ਚਾਹ ਪੀਤੀ ਸੀਗੀ ਹੁਣੇ, ਮੈਂ ਕਿਹਾ ਚੱਲ ਸਵੇਰ ਦੀ ਸਬਜ਼ੀ ਬਣਾਈ ਆ, ਇਹਨੂੰ ਰਿੰਨ ਕੇ ਰੱਖ ਲਵਾਂ ਸਬਜ਼ੀ ਨੂੰ। ਇੱਧਰ ਮੇਰੇ ਭਾਂਡੇ ਪਏ ਆ, ਲਾਈਨਿੰਗ ਭਿੱਜਣੀ ਪਈ ਆ ਤੇ ਭਾਂਡੇ ਸਾਫ਼ ਕਰਦੀ ਆ। ਮੰਮੀ ਅੱਜ ਠੀਕ ਨਹੀਂ ਤੇ ਇਸ ਕਰਕੇ ਥੋੜਾ ਜਿਹਾ ਕੰਮ ਹੋ ਗਿਆ। ਚਲੋ ਹੈਂ।
ਮੈਂ ਕਿਹਾ ਖਾ ਰੋਟੀ, ਬਾਅਦ ਚ ਵੀ ਭਾਂਡੇ ਚੱਕ ਲਓ।
ਹਾਂ।
ਹਾਂ।
ਹਾਂ, ਕੀ ਹੋਇਆ, ਕੀ ਗੱਲ ਹੋਈ? ਖਾ ਨਹੀਂ ਹੁੰਦੀ ਰੋਟੀ? ਕਿਉਂ ਕਿਉਂ? ਖਾ ਲਾ ਤਾਂ ਹੁਣ ਪਰੌਂਠੀ ਤੂੰ।
ਸਵਾਦ ਨਹੀਂ ਲੱਗੀ।
ਚਲੋ ਠੀਕ ਆ, ਸਵਾਦ ਨਹੀਂ ਲੱਗੀ? ਹਾਂ।
ਰਾਤ ਚਿੱਲੀ ਨਾ।
ਮੈਂ ਚੀਨੀ ਥੋੜੀ ਲਾਣੀ, ਮੈਂ ਤਾਂ ਚੀਨੀ ਲਾਣੀ।
<laughs> ਮੰਮੀ ਨੇ ਬਣਾਈ ਨਾ ਅੱਜ।
ਮੈਂ ਕੋਈ ਨਹੀਂ, ਸਵਾਦ ਮਾਰੋ, ਮੈਂ ਕੋਈ ਗੱਲਾਂ ਤਾਂ ਕਰਨੀਆਂ ਹੀ।
ਚਲੋ ਠੀਕ ਆ, ਫਿਰ ਖਾ ਤੂੰ ਰੋਟੀ। ਹੈਂ।
ਬਿਨਾਂ ਦੱਸੇ ਬਣਾ ਰਿਹਾ ਜੀ ਇਹਨਾਂ ਨੂੰ ਮੈਂ,
ਉਹੀ ਆ, ਉਹੀ ਆ,
ਹੈਂ।
ਕੀ ਕੁਛ ਕਰਦੇ ਆ।
ਉਹੀ ਆ।
ਅਸੀਂ ਵੀ ਕੀ ਕੁਛ ਕਰਦੇ ਪਏ ਆ।
ਫੇਰ
ਆਹੀ
ਓਏ, ਮੇਰੇ ਆ।
ਵੀ ਪਤਾ ਲੱਗ ਗਿਆ।
ਪਾਉਂਦੀ ਹੈਗੀ ਆ।
ਮਾਤਾ ਉਹਨਾਂ ਨੇ ਰੋਟੀ ਖਾ ਲਈ।
ਯਾਰ, ਟਾਈਮ ਨਹੀਂ ਲੱਗਦਾ ਮੇਰਾ।
ਤੇ ਇੱਥੋਂ ਵੱਡੇ ਦਾ ਆ।
ਤੂੰ ਬਸ ਐ ਹੈ ਹੀ।
ਯਾਰ, ਲਏ ਤਾਂ ਸੀਗੇ ਦੋ ਹੋ ਗਏ ਇੱਕ ਮਹੀਨਾ, 2-3 ਮਹੀਨੇ ਹੋ ਗਏ ਲਏ।
ਹਾਂਜੀ।
ਇੱਕ ਮਹੀਨਾ, 2-3 ਮਹੀਨੇ, ਇਹਦਾ ਹੀ ਨਹੀਂ ਪਤਾ ਲੱਗਦਾ ਇਹ ਕਰਦੀ ਕੀ ਆ।
ਲਾਏ ਕਦੇ ਪਾਏ ਨਹੀਂ,
ਮੈਂ ਕਿਹਾ ਬਿਨਾਂ ਦੱਸੇ ਬਣਾਵਾਂ, ਟੱਪਦੀ ਬਹੁਤ ਪਈ ਸੀਗੀ, ਪਰ ਉਹ ਜਦੋਂ ਜਦੋਂ ਬਲੌਗ ਬਣਾਉਣ ਦਾ ਪਤਾ ਲੱਗ ਹੀ ਜਾਂਦਾ ਪਹਿਲਾਂ ਹੀ।
ਆ ਵੀ ਕਦੇ ਲਾਏ ਨਹੀਂ ਨੇ ਨੇਲ ਨੂਲ। ਮੈਂ ਕਿਹਾ ਨੇਲਸ ਵੀ ਕਦੇ ਲਾਏ ਨਹੀਂ, ਨਾ ਕਦੇ ਨੇਲ ਪੇਂਟ ਲਾਈ।
ਆਓ ਨੇਲ ਵਿੱਚ ਸਕੂਲ ਸਟੈਂਪਾਂ
ਨਹੀਂ ਲਾਈ ਨੇਲ ਪੇਂਟ।
ਇਹ ਦੁਪਹਿਰੇ ਤੈਨੂੰ ਹੀ ਵੇਟ ਕਰਦੇ ਰਹੇ ਤੇਰੀ ਰਾਜਮਾ ਚਾਵਲ ਦੇ, ਤੂੰ
ਲੈਣੀਆਂ ਭੇਜਦੀਆਂ ਮੈਨੂੰ।
ਉਹ ਤੁਹਾਡੀ
ਮੈਨੂੰ ਕਹਿੰਦੇ ਮੈਂ 4, 4:30 ਵਜੇ ਨਾਲ ਮੈਂ ਤਾਂ ਉਸ ਭੁਲੇਖੇ 'ਚ ਬੈਠੀ ਸੀਗੀ ਇੱਧਰ।
ਨੱਠ ਗਈ ਐ। ਮੈਂ ਉਹੀ ਗੱਲ ਕਰਦਾ, ਮੈਂ ਤੈਨੂੰ ਫੋਨ ਕੀਤਾ ਤੇ ਤੂੰ ਕਿਹਾ ਵੀ ਮੈਂ ਚਲੇ ਵੀ ਗਈ।
3:30 ਬਾਹਰ ਮੈਂ ਆ ਗਿਆ, ਕਹਿੰਦੇ ਆ ਜਾ ਫਟਾਫਟ ਬਾਹਰ। ਹੋਰ।
ਰੋਟੀ ਖਾਣ ਲੱਗੇ ਥਾਲੀਆਂ 'ਚ ਪਾਈ ਸੀਗੀ।
ਆਹੋ, ਤੇ ਮੈਂ ਕਿਹਾ ਚੱਲ ਤੈਨੂੰ ਫੋਨ ਕਰਾਂ।
ਮੈਂ ਤੋਂ ਮੰਮੀ, ਮੰਮੀ, ਇਹ ਦੇਖਿਓ ਹੈ ਮੰਮਾ, ਮੈਂ ਇੱਦਾਂ ਕਰਾਂ ਵੀਡੀਓ।
ਗੁੜੀਆ ਨਾ ਖਾ ਲਈ ਰੋਟੀ?
ਨਹੀਂ, ਸੌਰੀ,
ਹੈ।
ਸਾਰਿਆਂ ਨੇ ਰੋਟੀ ਖਾ
ਕੋਈ ਸੌਰੀ, ਕੋਈ
ਹਾਂ, ਹਲੇ
ਲਈ।
ਸੌਰੀ, ਕੋਈ ਸੌਰੀ।
ਖਾਣੀ ਆ ਮੈਂ, ਉਹ ਬਣਾਉਣ ਲੱਗੀ ਸੀਗੀ ਭੁਰਜੀ।
ਕੀ? ਕਾਹਦੀ?
ਆਂਡਿਆਂ ਦੀ।
ਪਨੀਰ ਦੀ।
ਹੁਣ ਭੁਰਜੀ ਬਣਾਉਣੀ ਹੈ?
ਮੈਂ ਕਿਹਾ ਅਸੀਂ ਤਾਂ ਖਾਂਦੇ ਨਹੀਂ।
ਭਾਜੀ ਮੈਨੂੰ ਲੱਗਦਾ ਮਿਸ ਕਰਦੇ ਆ।
ਨਹੀਂ, ਮੈਂ ਮਿਸ ਨਹੀਂ ਕਰਦਾ ਹੁਣ, ਕਿਉਂਕਿ ਮੈਂ ਬਹੁਤ ਚਿਰ ਦੇ ਛੱਡੇ ਹੋਏ, ਸਭ ਕੁਝ ਛੱਡਿਆ ਹੋਇਆ ਇਹ।
ਤਾਂ ਹੀ ਤਾਂ ਮੈਂ ਕਿਹਾ ਮਿਸ ਕਰਦੇ ਆ।
ਨਹੀਂ ਨਹੀਂ, ਮਿਸ ਨਹੀਂ ਕਰਦਾ।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ?
ਕਾਫੀ ਸਾਲ ਹੋ ਗਏ ਯਾਰ, 15 ਛੱਡਦੇ ਸੀਗੇ ਮੈਂ 2015 ਦੇ ਖਾਣਾ ਪੀਣਾ।
ਲਾਈ ਨੀ ਮਹਿੰਦੀ ਲਾਲਾ ਹੁਣ ਛੁੱਟੀਆਂ ਆ।
ਨਹੀਂ, 2014 ਚ।
ਉਹ ਤੁਸੀਂ ਛੱਡਿਆ।
2015 ਚ ਦੀਦੀ ਪੂਰੇ ਹੋਏ ਆ।
ਆਹੋ।
ਤੇ ਤੁਸੀਂ 2014 ਚ ਅੰਮ੍ਰਿਤ ਛਕਿਆ ਆ।
ਤੇ 2014 ਚ ਛੱਡ ਦਿੱਤਾ ਮੈਂ।
ਦੀਦੀ 2015 ਦੇ ਵਿੱਚ ਜਨਵਰੀ ਚ ਪੂਰੇ ਹੋਏ ਆ।
ਹਾਂ।
ਜਲੰਧਰ ਵਾਲੀ ਦੀਦੀ।
ਅੱਛਾ।
ਤੇ 2014 ਚ, ਹਾਂ, 2014 ਚ ਮੈਂ ਸ਼ਰਾਬ, ਮੀਟ, ਆਂਡਾ ਸਭ ਛੱਡ ਦਿੱਤਾ ਸੀ।
ਉਹ ਵੀ ਕਹਿੰਦੀ ਸੀਗੀ ਨਾ ਤੁਸੀਂ, ਹਾਂ, ਨਵੰਬਰ ਜਾਂ ਦਸੰਬਰ ਚ।
ਪਾਪਾ, ਜਦੋਂ ਮੈਂ ਇੱਥੋਂ ਲੰਘਦੀ ਆ ਨਾ, ਭੂਈ ਨਾ ਆਪਣਾ ਪੈਰ ਪਿੱਛੇ ਕਰ ਲੈਂਦੀ, ਭੂਈ ਦੀ ਹਾਈਟ ਨਾ ਕਿਤੇ।
ਹੋਰ ਤੂੰ ਦੇਖ ਗਈ ਤੇ ਤੇਰੇ ਚਾਰ ਦੰਦ ਜਿਹੜੇ ਮੂੰਹ
ਭੂਈ
ਉਹ
ਦੇ ਬਾਹਰ।
ਕਿੰਨੇ ਸਾਲ, 10 ਸਾਲ ਹੋ ਗਏ ਆ।
ਕਹਿੰਦੀ ਭੂਈ ਦੇ ਉੱਤੋਂ ਟੱਪ ਗਈ, ਕਹਿੰਦੀ ਭੂਈ ਦੇ ਉੱਤੋਂ ਟੱਪ ਗਈ, ਭੂਈ ਨੇ ਹੁਣ ਐਡੀ ਕੀ ਰਹਿ ਜਾਣਾ।
ਅਸੀਂ ਪਹਿਲਾਂ
ਮੈਂ ਕਿਹਾ ਉਹ ਐਡੀ ਕੀ ਹੈਗੀ।
ਕਹਿੰਦੀ ਹਰਮਨ ਨੂੰ ਕਹਿੰਦੀ ਹਰਮਨ ਲੰਮਾ ਪਿਆ, ਉੱਪਰ ਦੀ ਟੱਪ ਗਈ।
ਚਾਰ ਦੰਦ।
ਕਹਿੰਦੀ ਹਰਮਨ ਤੂੰ ਹੁਣ ਛੋਟਾ ਰਹਿ ਜਾਣਾ।
ਹਰਮਨ ਕਹਿੰਦਾ ਮੈਂ ਕਿਤੇ
ਕਹਿੰਦਾ ਹੁਣ ਮੈਂ ਹੁਣ ਹੋਰ ਕਿੱਡਾ ਕੁ ਹੋਣਾ।
ਉਹ ਬਥੇਰਾ ਅੱਗੇ ਹੀ ਬਥੇਰਾ ਲਮਟੀਕਾ ਹੋ ਗਿਆ ਆ।
ਲੱਤ ਤਾਂ ਮੈਂ ਤਾਂ ਪਰੇ ਕਰਦੀ, ਤੇਰੇ ਜਿਹੜੇ ਮੋਹਰੇ ਚਾਰ ਦੰਦ ਉਹ ਰੜ ਕੇ ਨਿਕਲ ਜੂਗੇ ਬਾਹਰ ਨੂੰ।
ਕਹਿੰਦਾ ਕਹਿੰਦਾ ਇੱਥੇ ਬੱਲਬ ਲਾਉਣਾ ਸੀਗਾ, ਕਹਿੰਦਾ ਬੱਲਬ ਲੈਣਾ। ਮੈਂ ਕਿਹਾ ਦੇਖਦਾ ਕਿ ਇੱਥੇ ਚੜ, ਐਡੀ ਬਾਂਹ ਆ ਤੇਰੀ, ਤਾਂ ਬੱਲਬ ਲਾ।
ਹੋ ਜਾਣਾ, ਮਤਲਬ ਲਾ ਹੋ ਜਾਣਾ ਕੰਮ।
ਚਲੋ।
ਇਹ ਖਾਣੀ ਰੋਟੀ ਤੇ ਜੇ।
ਪਾਣੀ ਪਿਲਾਓ ਯਾਰ ਮੈਨੂੰ, ਪਾਣੀ ਪੀਣਾ।
ਭੂਈ ਖਾਣ ਆਈ ਆ ਭੂਈ ਰੋਟੀ।
ਪੱਲੂ, ਹਾਂ, ਬਰਾਊਨ ਕੁੜੀ, ਹਾਂ, ਉਹਦਾ ਕੀ ਦੱਸਿਆ?
ਹਾਂ, ਉਹ ਵੀ ਕਹਿੰਦਾ ਸਾਡੇ ਅੰਡਰ ਹੀ ਹੈ ਕੁੜੀ।
ਉਹ ਕੋਈ ਕਿਸੇ ਕੰਪਨੀ ਤੋਂ ਫੋਨ ਆਇਆ ਆ ਵੀ ਅਸੀਂ ਤੈਨੂੰ ਨਾ ਇਹ
ਹਾਂ।
ਪ੍ਰਮੋਸ਼ਨਾਂ ਦਿਆ ਕਰਨੀਆਂ।
ਪ੍ਰਮੋਸ਼ਨਾਂ ਕਰੇ ਦਿਆ, ਰੀਲਾਂ ਦਿਆ ਕਰਨੀਆਂ, ਗਾਣੇ ਦਿਆ ਕਰਨੇ ਆ, ਤੂੰ ਰੀਲ ਬਣਾਉਣੀ ਆ, ਇੱਕ ਰੀਲ ਦਾ 250 ਰੁਪਈਆ।
250 ਰੁਪਏ ਇੱਕ ਰੀਲ ਦਾ। ਕਹਿੰਦਾ ਬਾਕੀਆਂ ਨੂੰ ਮੈਂ 100 ਦਿੰਦਾ ਵਾ, ਜਿਹੜੇ 26 27,000 ਫੋਲੋਵਰ ਆ। ਕਹਿੰਦਾ ਤੇਰੀ ਰੀਲ ਬਹੁਤ ਵਧੀਆ ਆ, ਮਤਲਬ ਕਿ ਤੈਨੂੰ 2000 ਲਾਈਕ ਹਰੇਕ ਵੀਡੀਓ ਤੋਂ ਆਂਦਾ ਆ। ਕਹਿੰਦਾ ਤੈਨੂੰ 2500 ਮਿਲਿਆ ਕਰਨਾ।
ਤੇ ਪਹਿਲਾਂ ਪਹਿਲਾਂ ਜਿਹੜੇ ਤੈਨੂੰ ਗਾਣੇ ਦਵਾਂਗੇ, ਕਹਿੰਦਾ ਗਾਣੇ ਬਣਾਈ ਜਾਓ, ਤੁਹਾਨੂੰ 250 ਰੁਪਏ ਆਈ ਜਾਊਗਾ।
ਹੂੰ।
ਬਾਅਦ ਵਿੱਚ ਪੰਜ ਗਾਣੇ ਇਕੱਠੇ ਕਰੂੰਗੇ, ਜਦੋਂ ਪੰਜ ਗਾਣੇ ਹੋ ਗਏ।
ਠੀਕ ਆ, ਸਾਈਨ ਨਹੀਂ ਫੇਰ ਹੁੰਦੇ ਹਨਾ, ਜੇ ਪੱਕਾ ਵੱਜ ਜਾਂਦਾ ਬੰਦਾ ਹਨਾ।
ਸਾਈਨ ਮੈਂ ਇਹੀ ਕਿਹਾ, ਵੱਜਣ ਵਾਲਾ ਕੰਮ ਨਹੀਂ ਕਰਨਾ, ਸਾਈਨ ਕਿਸੇ ਕੰਟਰੈਕਟ ਤੇ ਨਹੀਂ ਕਰਨੇ ਹੈਗੇ। ਉੱਦਾਂ ਨਾਰਮਲ ਭੇਜੀ ਜਾਂਦਾ ਆ ਗਾਣਾ, ਰੀਲ ਬਣਾ ਕੇ ਪਾ ਦਿਓ, ਪੈਸੇ ਆ ਜਾਣ।
ਹਾਂ, ਇਹ ਕਿੱਥੇ ਦੇ ਆ ਇਹ ਕੰਪਨੀ ਵਾਲੇ?
ਇਹ ਪੁੱਛਿਆ ਨਹੀਂ ਮੈਂ ਤੁਹਾਨੂੰ ਨਾਰਮਲ ਗੱਲ ਕੀਤੀ।
ਹਾਂਜੀ, ਲਓ ਜੀ, ਭੂਆ ਭਤੀਜੀ ਤਾਂ ਪਹਿਲਾਂ ਹੀ ਲਾਪੇ ਖਾਣ ਫਟਾਫਟ।
ਬਹੁਤ ਸਵਾਦ।
ਇਹ ਤੂੰ ਮੇਰੀ ਗੱਲ ਸੁਣ, ਨਾਲੇ ਕਹਿੰਦੀ ਗੋਭੀ ਵਾਲੇ ਪਰੌਂਠੇ ਖਾ ਨਹੀਂ ਹੋਏ ਤੇ ਹੁਣ ਤੂੰ
ਹਾਂ, ਇਹਨੇ ਪਤਾ ਗੋਭੀ ਵਾਲੀ ਪਰੌਂਠੀ ਬਣਾਈ ਨਾ, ਇੱਕੋ ਹੀ ਖਾਧੀ, ਪਤਾ ਨਹੀਂ ਕਿਉਂ ਮੇਰਾ ਢਿੱਡ ਭਰ ਗਿਆ।
ਹੂੰ।
ਮੈਂ ਦੋ ਪਰੌਂਠੀਆਂ ਬਣਾਈਆਂ ਨੇ, ਇੱਕੋ ਹੀ ਖਾਧੀ ਗੋਭੀ ਵਾਲੀ ਪਰੌਂਠੀ।
ਮੈਂ ਤਾਂ
ਆ ਲੈ ਭੂਆ ਭਤੀਜੀ ਰਾਜਮਾ ਚਾਵਲ ਦੇ ਕਿੱਦਾਂ ਟੱਕ ਲਾਉਣ ਲੱਗੇ ਹੋਏ ਆ, ਇਹ ਕਿੱਦਾਂ ਟੱਕ ਲਾਉਣ
ਉਹਨੇ ਮੇਰੇ ਨਾਲ ਬਣਾਈ ਰੋਟੀ।
ਮੈਂ ਵੀ ਹੋਰ ਲੈ ਲਈਏ ਚਾਵਲ ਚੂਵਲ ਜੋ ਵੀ ਲੈਣਾ ਹੈ।
ਲੱਗੇ ਹੋਏ ਰਾਜਮਾ ਚਾਵਲ ਆ। ਇੱਧਰ ਦੇਖ ਕੇ ਆ, ਕਿੱਦਾਂ ਦੇ ਬਣੇ ਆ ਜੀ?
ਬਹੁਤ ਸਵਾਦ।
ਚਲੋ,
ਕੈਮਰਾਮੈਨ ਫੋਕਸ ਕਰ ਦੋ।
ਭਾਬੀ ਜੀ ਚੀਜ਼ ਬਣਾਉਣ ਤੇ ਸਵਾਦ ਨਾ ਬਣੇ।
ਆਹ ਵਾਲਾ ਗਾਣਾ ਨਹੀਂ ਜਿਹੜਾ,
ਇਹ ਤਾਂ ਫਿਰ ਇਦਾਂ ਹੀ ਆ, ਇਹ ਤਾਂ ਫਿਰ ਇਦਾਂ ਹੀ ਆ।
ਆਹ ਗਾਣਾ ਸੁਣਿਆ? ਆਹ ਗਾਣਾ ਸੁਣਿਆ? ਆਹ ਗਾਣਾ ਸੁਣਿਆ ਨਾ?
ਆਹੋ, ਵਾਧੂ ਵਾਰੀ।
ਇਹ ਇਹਨਾਂ ਦੇ ਅੰਡਰ ਆ, ਇਹ ਕੰਪਨੀ ਦੇ ਅੰਡਰ ਗਾਣਾ ਆ।
ਓਕੇ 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 ਓਕੇ, ਚਲੋ ਤੁਸੀਂ ਕਰ ਲਓ ਗੱਲ ਨਾ।
ਆਈਡੀਓਲੋਜੀ ਗਾਣਾ
ਇੱਕ
ਦੇਖਦੇ ਬਾਕੀ।
ਭਾਈ ਸਾਹਿਬ ਜੀ, ਲੰਗਰ ਖਾਣਾ ਕਿ ਨਹੀਂ ਖਾਣਾ?
ਰੀਲ ਆ,
ਖਾਣਾ ਆ।
ਗਾਇਸ।
ਇੱਕ ਰੀਲ ਦਾ 250 ਦਿੰਦਾ, ਲਈ ਚਲੋ।
ਅੱਜ ਪੂਰਾ ਦਿਨ ਰੋਟੀ ਨਹੀਂ ਖਾਧੀ ਹੈਗੀ
ਹਾਂ
ਹੈ ਪਾਪਾ।
ਇਹਨੇ, ਇਹ ਦਿਮਾਗ ਦੇ ਲਾ ਹਿੱਲਿਆ ਪਿਆ ਆ।
ਹਾਂ,
ਓਏ, ਤੂੰ ਕਰਵਾ ਚੌਥ ਦਾ ਵਰਤ ਰੱਖਿਆ ਆ?
ਨਾ ਇਹਨੇ ਸਵੇਰੇ ਰੋਟੀ ਖਾਧੀ ਹੈ, ਨਾ ਇਹਨੇ ਦੁਪਹਿਰੇ ਪਾਣੀ ਪੀ ਜਾਂਦਾ।
ਆਹੋ, ਰੋਟੀ ਪਾਣੀ ਆਪਣੀ ਟਾਈਮ ਸਿਰ ਖਾਓ ਓਏ। ਅੱਜ ਮੈਨੂੰ ਪਤਾ ਲੱਗਾ ਰੋਟੀ ਨਹੀਂ ਖਾਧੀ ਸਵੇਰ ਦੀ ਤੂੰ।
ਇਹਨੇ ਨਾ ਕਰਵਾ ਚੌਥ ਦਾ ਵਰਤ ਰੱਖਿਆ ਆ।
ਭੁੱਖ ਹੀ ਨੀ ਲੱਗੀ।
ਭੁੱਖ ਕਿਉਂ ਨੀ ਲੱਗੀ? ਪਾਣੀ ਘੱਟ ਪੀਓ ਨਾ
ਪਾਣੀ ਬਹੁਤ ਪੀ ਹੁੰਦਾ ਯਾਰ।
ਭੁੱਖ ਤਾਂ ਦੋ ਬੰਦਿਆਂ ਨੂੰ ਹੀ ਲੱਗਦੀ, ਇੱਕ ਬੰਦੇ ਨੂੰ ਟੈਨਸ਼ਨ ਹੋਵੇ, ਇੱਕ ਬੰਦੇ ਨੂੰ ਕੋਈ ਇਸ਼ਕ ਮੁਸ਼ਕ ਹੋਇਆ ਹੋਵੇ, ਫੇਰ ਵੀ ਭੁੱਖ ਲੱਗਦੀ।
ਫਿਰ, ਕੰਮ ਪਾਣੀ ਘੱਟ ਪੀਓ ਨਾ।
ਤੈਨੂੰ ਕੀ ਹੋਇਆ?
ਇਸ਼ਕ ਮੁਸ਼ਕ ਤਾਂ ਨਹੀਂ ਹੋਇਆ?
ਹਾਂ।
ਇਸ਼ਕ ਮੁਸ਼ਕ ਤਾਂ ਨਹੀਂ ਹੋਇਆ ਕਿਸੇ ਨਾਲ?
ਨਾ।
ਸਾਨੂੰ ਉਧਰ ਹੀ ਫਾਲਤੂ ਦੀ ਭੁੱਖ ਲੱਗਦੀ ਰਹਿੰਦੀ ਆ।
ਦਾਦੇ
ਮੁਸ਼ਕ ਦਾ ਪਤਾ ਨਹੀਂ, ਮੁਸ਼ਕ ਮੁਸ਼ਕ ਤਾਂ ਨਹੀਂ ਹੋਇਆ।
ਇਹ ਕਹਿੰਦੀ ਸਾਨੂੰ ਉਦਾਂ ਹੀ ਭੁੱਖ ਲੱਗਦੀ ਰਹਿੰਦੀ ਹੈ ਫਾਲਤੂ ਜਿਹੀ।
ਦੱਸ ਦੇ ਕਿਤੇ।
ਯਾਰ ਉਹ ਤਾਂ ਸਾਨੂੰ ਜੋ ਮਰਜ਼ੀ ਹੋ, ਮੈਨੂੰ ਮੈਗੀ ਲੈ ਦੋ, ਬਰਗਰ ਮੈਂ ਹੁਣੇ ਖਾ ਲੂੰ, ਮੈਨੂੰ ਪ੍ਰੋਬਲਮ
ਹੈ ਗੁੜੀਆ, ਕਿਤੇ ਤੂੰ ਵੀ ਹੀਰ ਵਾਂਗੂ ਚੂਰੀ ਹੀਰ ਨੇ ਪਾਈ ਸੀ।
ਆਹ।
ਆਹ ਕੁੜੀ ਆ ਨਾ ਬਰਾਊਨ ਕੁੜੀ।
ਹੀਰ ਵਾਲੀ ਚੂੜੀ ਦਾ ਨੀ ਲੱਭਦਾ।
ਆ ਦੇਖ ਵੀ ਬਰਾਊਨ ਕੁੜੀ ਆਹੀ ਆ।
ਜਿਹੜੀ ਮੈਂ ਦੇਖੀ ਆ।
ਚਲੋ ਮਿਲਦੇ ਆ।
ਯਾਰ ਨਹੀਂ ਸੋਹਣੀ, ਨਹੀਂ ਸੋਹਣੀ ਹੈਗੀ ਯਾਰ।
ਦਿਖਾ ਦਿਖਾ ਦਿਖਾ। ਚੱਲ ਨਹੀਂ ਸੋਹਣੀ ਲੱਗੀ, ਦੁਬਾਰਾ ਲਾ ਲਾ, ਉਦਾਂ ਤਾਂ ਵਧੀਆ ਲੱਗਦੀ ਆ।
ਮੈਂ ਮੈਨੂੰ ਕਰਨ ਲੱਗੀ ਦੁਬਾਰਾ, ਦੁਬਾਰਾ ਲਾਉ।
ਉਹ ਨਹੀਂ, ਵਧੀਆ ਲੱਗਦੀ ਆ। ਲਓ ਜੀ, ਰੋਟੀ ਪਾਣੀ ਲੱਗੇ ਖਾਣ। ਹਾਂ ਮਾਤਾ ਜੀ, ਹੁਣ ਠੀਕ ਹੋ? ਰੋਟੀ ਖਾਣੀ ਆ? ਚਲੋ ਠੀਕ ਆ, ਰੋਟੀ ਖਾਣੀ। ਲਿਆਓ ਮੰਮੀ ਦੀ ਰੋਟੀ ਦਿਓ। ਆ ਲਓ ਜੀ।
ਯਾਰ ਪਤਾ ਨਹੀਂ ਮੈਨੂੰ ਕੀ ਹੋਇਆ, ਮੈਨੂੰ ਕੋਈ ਲੱਗਦੀ ਨਹੀਂ ਪਈ ਯਾਰ।
ਚਲੋ।
ਨਾ ਲਾਵੇ, ਮੈਂ ਤੈਨੂੰ ਕਹਿਣ ਤਾਂ ਰਿਹਾ।
ਆ
ਯਾਰ ਤੈਨੂੰ ਮੈਂ ਪੁੱਛਿਆ।
ਦੁਪਹਿਰੇ ਬਣਾਏ ਸੀ ਜਿਹੜੇ ਰਾਜਮਾ
ਕਹਿੰਦੀ ਨਹੀਂ ਲੱਗਦੀ, ਮੈਂ ਕਿਹਾ ਨਾ ਲਾ।
ਹਾਂ, ਆਪਾਂ ਰਾਜਮਾ ਦੇ ਨਾਲ ਲੱਗੇ ਆ ਹੁਣ ਰੋਟੀ ਖਾਣ। ਇਹ ਲੱਗੇ ਪਰੌਂਠੀਆਂ ਖਾਣ, ਅਸੀਂ ਖਾਣੀ ਰੋਟੀ, ਸਿੰਪਲ ਬੰਦੇ ਆ, ਪਰੌਂਠੀ ਸਾਨੂੰ ਰਾਤ ਨੂੰ ਹਜਮ ਨਹੀਂ ਹੁੰਦੀ।
ਆ ਦੇਖੋ,
ਹਾਂ, ਤੂੰ ਤਾਂ ਰਾਜਮਾ ਚਾਵਲ ਖਾ ਹੜੀ ਆ, ਸਾਫ਼ ਕਰਤੀ ਆ।
ਆਈ ਖਾਂਦੇ ਨਹੀਂ। ਪਿੱਛੇ ਵੀ ਦੋ ਤਿੰਨ ਵਾਰ ਲਾਈ ਸੀ।
ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਮੈਂ ਸਵੇਰ ਮੈਂ ਅੱਜ ਖਾਣ ਲੱਗਾ। ਮੈਂ ਕਿਹਾ ਸਵੇਰ ਦੀ ਹੁਣ ਖਾਣ ਲੱਗਾ ਰੋਟੀ।
ਤੇ ਆ ਸਵੇਰ ਦੀ ਰੋਟੀ ਹੁਣ ਖਾਣ ਲੱਗਾ ਆ। ਚਲੋ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਤੇ ਨਵੇਂ ਆਏ ਬੰਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਉਲਟਾ ਪੁਲਟਾ।
ਕੁਛ ਹੋਰ ਕਹਿਣਾ ਚਾਹੁੰਦੇ?
ਨਹੀਂ, ਬਸ।
ਬਸ ਮਿਲਦੇ ਆ ਤੁਹਾਨੂੰ।
ਹਾਂ, ਨਹੀਂ, ਲਾਈਕ ਕਰ ਦੋ, ਲਾਈਕ ਦੇ ਪੈਸੇ ਨਹੀਂ ਲੱਗਦੇ।
ਹਾਂ, ਮਿਲਦੇ ਆ ਤੁਹਾਨੂੰ ਇੱਕ ਅਗਲੇ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.